ਅੱਜ ਆਪਾਂ ਜੀ ਸਲਾਬਤਪੁਰੇ ਵਿੱਚ ਦੀ ਲੰਘ ਰਹੇ ਸੀ ਤੇ ਇੱਥੇ ਬਾਈ ਜੀ ਦਾ ਰਾਏ ਜੋਧ ਕਾਰ ਬਾਜ਼ਾਰ ਅਤੇ ਕਾਰ ਵਾਸ਼ ਦੇ ਨਾਂ 'ਤੇ ਸਰਵਿਸ ਸਟੇਸ਼ਨ ਖੋਲ੍ਹਿਆ ਤੇ ਬਾਈ ਜੀ ਦਾ ਤੁਹਾਨੂੰ ਇੱਥੇ ਆਪਾਂ ਸ਼ੈੱਡ ਦਿਖਾਉਣਾ ਗਾ, ਜੋ ਕਿ ਸਸਤਾ ਤੇ ਬਹੁਤ ਸੋਹਣਾ ਬਣਿਆ ਗਾ।
ਕਿਹੜਾ ਸ਼ੈੱਡ ਹੀ ਹੈ।
ਬੋਰੀਆਂ ਭਰ ਕੇ ਮਿੱਟੀ ਦੀਆਂ ਬਣਾਈਆਂ ਤੇ ਆਓ ਤੁਹਾਨੂੰ ਕੋਲੇ ਚੱਲ ਕੇ ਆਪਾਂ ਦਿਖਾਉਣੇ ਆ ਜੀ। ਉੱਪਰ ਚਾਦਰਾਂ ਪਾਈਆਂ ਚੈਨਰ ਪਾ ਕੇ, ਤੇ ਥੱਲੇ ਤੁਸੀਂ ਵੇਖੋ ਜੀ ਕਿੰਨੀ ਮਿਹਨਤ ਨਾਲ ਤੇ ਕਿੰਨਾ ਸੋਹਣਾ ਬਣਾਇਆ ਹੈਗਾ। ਹਾਂਜੀ।
ਆਹ ਦੇਖੋ ਜੀ ਬੂਟਾ ਸਿਆਂ, ਹਿਲਾ ਕੇ ਹੀ ਦਿਖਾ ਦਿਓ।
ਹਾਂਜੀ, ਹਾਂ, ਬੋਰੀਆਂ ਭਰ ਕੇ ਹੈ ਨਾ ਮਿ ਕੋਰ ਮਿੱਟੀ ਦੀਆਂ ਜਾਂ ਕੋਈ ਵੀ ਮਿੱਟੀ ਤੇ ਇਹ ਬਾਈਆਂ ਦੇ ਹੀ ਨਾਲ ਦੀ ਅਸੀਂ ਗਿੱਲਾ ਕਰ ਕਰਕੇ ਤੇ ਇਹਨੂੰ ਦੁਰਮਟਾ ਨਾਲ ਕੁੱਟ ਕੁੱਟ ਕੇ ਬਣਾਇਆ ਨਾ।
ਹਾਂਜੀ ਹਾਂਜੀ, ਕੁੱਟ ਕੇ, ਹਾਂ ਕੁੱਟ ਕੇ ਉੱਤੇ ਪਾਣੀ ਪਾ ਕੇ ਆਏ, ਜਦੋਂ ਲਾਈਨ ਲਾ ਲੈਂਦੇ ਸੀ ਗੱਟਿਆਂ ਦੀ, ਉੱਪਰ ਪਾਣੀ ਪਾ ਦਿੰਦੇ ਸੀਗੇ।
ਹਾਂ ਹਾਂ ਹਾਂ,
ਪਾਣੀ ਪਾ ਕੇ ਦੁਰਮਟ ਨਾਲ ਕੁੱਟ ਕੇ ਇਹ ਫੇਰ ਲਾਈਨ ਉੱਪਰ ਲਾਉਂਦੇ।
ਅੱਛਾ, ਹਾਂ,
ਹਜੇ ਇਹਦੇ ਤੇ ਇਹਨੂੰ ਆਏ ਬਾਹਰੋਂ ਜਿਵੇਂ ਆਪਾਂ ਕੱਚਾ ਲਿਪਦੇ ਆ ਘਰ ਪਹਿਲਾਂ ਵਾਲੇ ਪੁਰਾਣੇ ਬਜ਼ੁਰਗਾਂ ਵਾਲੇ ਲਿਪਦੇ ਸੀਗੇ ਕੰਧਾਂ, ਉਵੇਂ ਅਜੇ ਇਹਨੂੰ ਲਿਪਣਾ।
ਹਾਂਜੀ ਹਾਂਜੀ, ਹਾਂ, ਆਹ ਲਿਪ ਕੇ, ਹਾਂ
ਬਹੁਤ ਸੋਹਣਾ ਗਾਰਾ ਲਾ ਕੇ ਤੇ ਐ ਪੂਰਾ ਠੰਡਾ ਬਾਈ ਨੇ ਇਹ ਸ਼ੈੱਡ ਪੂਰਾ ਤਿਆਰ ਕਰਿਆ।
ਹਾਂ
ਕੋਈ ਵੀ ਜੇ ਕਿਸੇ ਗਰੀਬ ਭਰਾ ਨੇ ਕੋਈ ਮਿਹਨਤ ਕਰਕੇ ਇਹ ਚੀਜ਼ ਬਣਾਉਣੀ ਹੋਵੇ ਤਾਂ ਮੈਨੂੰ ਤਾਂ ਜਰਾ ਕੰਧ ਕੁੰਧ ਨੂੰ ਬਹੁਤ ਬੈਸਟ ਲੱਗਿਆ।
ਹਾਂਜੀ, ਨਾਲੇ ਸੋਹਣਾ ਬਹੁਤ ਲੱਗਦਾ ਜੀ। ਦੇਖੋ ਐਂ ਰੰਗ ਬਰੰਗੇ ਗੱਟੇ ਤੇ ਤੁਸੀਂ ਦੇਖ ਸਕਦੇ ਹੋ ਜਿਵੇਂ ਆਪਾਂ ਇੱਟਾਂ ਲਾਈਆਂ ਹੁੰਦੀਆਂ ਜੀ ਕੰਧ ਕੱਢਣ, ਜਿਵੇਂ ਆਪਾਂ ਸਾਲ 'ਚ ਕੰਧ ਕੱਢਦੇ ਹਾਂ ਜੀ, ਇਸ ਤਰ੍ਹਾਂ ਬਾਈ ਜੀ ਨੇ ਛੋਟੇ ਛੋਟੇ ਗੱਟੇ ਭਰ ਕੇ ਤੇ ਬਣਾਇਆ ਜੀ।
ਹਾਂ ਦੇਖੋ ਤੁਸੀਂ ਰੰਗ ਬਰੰਗੇ ਬਰੰਗੇ ਬੋਰੇ ਲੱਗਿਆ ਕਿਸੇ ਪਾਸੇ।
ਬਹੁਤ ਸੋਹਣਾ ਸ਼ੈੱਡ ਲਾ ਬਣਿਆ।
ਹਜੇ ਤਾਂ ਇਹ ਬਾਈ ਜੀ ਨਾ ਤਿਆਰ ਕਰੀ ਜਾਂਦੇ ਆ, ਇਹ ਤਾਂ ਅਜੇ ਕੁਛ ਵੀ ਨਹੀਂ।
ਹਾਂ ਹਾਂ, ਇਸ ਤੋਂ ਅੱਗੇ ਤਿਆਰ ਕਰਨਾ ਜੀ। ਬਾਕੀ ਇਹ ਬਾਈ ਜੀ ਆਪਣਾ ਬਿਜ਼ਨਸ ਵਧਾ ਰਹੇ ਆ ਜੀ। ਇਹ ਮੇਨ ਜੇ ਆਪਾਂ ਇਹਦੀ ਲੋਕੇਸ਼ਨ ਦੱਸੀਏ ਜੀ, ਸਲਾਬਤਪੁਰੇ ਤੋਂ ਜਿਹੜੀ ਭਗਤੇ ਨੂੰ ਸੜਕ ਜਾਂਦੀ ਹੈ ਜੀ, ਐਚ ਪੀ ਵਾਲਿਆਂ ਦਾ ਪੰਪ ਵੀ ਨੇੜੇ ਹੀ ਹੈ ਨਾ।
ਹਾਂ
ਹਾਂਜੀ, ਤੇ ਆਹ ਦੇਖੋ ਜੀ, ਆ ਗਿਆ ਸ਼ੈੱਡ ਦੇ ਬਾਹਰ ਤੇ ਬਾਈ ਇੱਧਰ ਤਿਆਰ ਕਰ ਰਹੇ ਹੈਗੇ ਜੀ ਨਵਾਂ ਪ੍ਰੋਜੈਕਟ ਜੀ।
ਹਾਂ, ਆਹ ਦੇਖ ਇਧਰੋਂ ਧੁੱਪ ਪਈ।
ਆ ਤੁਸੀਂ ਦੇਖ ਸਕਦੇ ਹੋ ਵੀ।
ਆਹ ਦੇਖ ਬੂਟਾ ਸਿਆਂ, ਇਹਦੇ ਚ ਪਾਣੀ ਕਾਗਜ਼ ਪਾ ਕੇ ਪਾਣੀ ਖਲਿਆਰਨਾ, ਉਹਦੇ ਵਿਚਾਲੇ ਝੀਲਾਂ ਵਾਂਗੂ ਵਿਚਾਲੇ ਕੋਠੀਆਂ ਉਹ ਤਿਆਰ ਕਰਨੀਆਂ ਕੱਚੀਆਂ ਠੰਡੀਆਂ।
ਹਾਂ ਹਾਂਜੀ, ਚਾਰ ਚੁਫੇਰੇ ਪਾਣੀ ਛੱਡਣਾ ਨਾ ਜੀ।
ਹਾਂ, ਚਾਰ ਸਵੇਰੇ ਪਾਣੀ ਆ ਪੁਲ ਦਾ, ਆਹ ਪਿੱਲਰ ਆ ਜਿਹੜੇ ਪੁਲ ਵਾਸਤੇ ਭਰੇ ਆ।
ਆ ਆ ਜਿਹੜੇ ਪਿੱਲਰ ਆ ਨਾ ਜੀ।
ਹਾਂ, ਇਹਦਾ ਜਿੱਦੇ ਜਿਸ ਦਿਨ ਇਹ ਬਣ ਗਿਆ ਨਾ ਉਦੋਂ ਪਤਾ ਲੱਗੂਗਾ ਵੀ ਕੀ ਚੀਜ਼ ਬਣੀ ਹੈ ਇੱਧਰ ਆਪਣੇ ਏਰੀਏ 'ਚ।
ਹਾਂ,
ਅਜੇ ਤੱਕ ਨੇੜੇ ਨੇੜੇ ਆਪਣੇ ਕਿਤੇ ਵੀ ਨਹੀਂ ਗਈ।
ਆਹ ਨਵੀਂ ਹਾਂ
ਹਾਂ, ਤਕਨੀਕ ਨਾਲ ਇਹ ਬਾਈ ਕਰ ਰਿਹਾ। ਤੇ ਆਹ ਜਿਹੜਾ ਹੁਣ ਜਿਵੇਂ ਆਪਾਂ ਨੂੰ ਬਾਈ ਜੀ ਨੇ ਬੋਰੀਆਂ ਦਾ ਦੱਸਿਆ, ਤੇ ਸਾਰਾ ਇੰਨਾ ਲੰਮਾ ਤੁਸੀਂ ਦੇਖ ਲਓ ਸ਼ੈੱਡ ਕਵਰ ਕਰਕੇ ਕੰਧ ਤੇ ਸਾਰਾ ਅਠਾਰਾਂ ਹਜ਼ਾਰ ਰੁਪਏ ਚ ਇੰਨੀ ਉਚਾਈ 'ਚ ਤਿਆਰ ਹੋਇਆ ਇਹ।
ਹਾਂਜੀ, ਹਾਂ, ਚਾਰ ਚੁਫੇਰੇ ਅਠਾਰਾਂ ਹਜ਼ਾਰ ਖਰਚਾ ਆਇਆ ਹੈ ਨਾ ਜੀ ਸਾਰਾ?
ਹਾਂ, ਉਹ ਵੀ ਜੇ ਜੇ ਇਹ ਬੰਦੇ ਨੇ ਤਾਂ ਲੇਬਰ ਲੂਬਰ ਤੋਂ ਕਰਾਇਆ, ਜੇ ਬੰਦੇ ਆਪ ਦੋ ਚਾਰ ਮਿਹਨਤੀ ਹੋਣ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਆਪਾਂ ਨੂੰ।
ਹਾਂਜੀ, ਨਾਲੇ ਊਂ ਸੋਹਣਾ ਤੇ ਮਜ਼ਬੂਤ ਆ ਨਾ ਜੀ।
ਮਜ਼ਬੂਤ ਬਣ ਜਾਂਦਾ।
ਇੱਟ ਵੀ ਆਪ ਹੀ ਤਿਆਰ ਕਰਵਾਈ ਆ ਕੱਚੀ।
ਲੇਬਰ ਵਾਲਿਆਂ ਤੋਂ।
ਹਾਂਜੀ।
ਆਹ ਦੇਖੋ।
ਹਾਂ।
ਹੈਂ।
ਹਾਂ, ਬਿਲਕੁਲ ਸਸਤਾ ਤੇ ਵਧੀਆ ਤਰੀਕਾ ਨਾ ਜੀ।
ਹਾਂ।
ਤੇ
ਇਹ ਇਹ ਜੇ ਸਸਤੇ ਕੰਮ ਹੀ ਦੇਣਗੇ ਲੋਕਾਂ ਨੂੰ ਕੰਮ।
ਹਾਂ, ਇੱਥੋਂ ਹੀ ਮਿੱਟੀ ਲੈ ਕੇ ਤੇ ਇੱਥੇ ਆਪ ਹੀ ਕੱਚੀਆਂ ਇੱਟਾਂ ਬਾਈ ਨੇ ਭੱਠੇ ਵਾਲੀ ਲੇਬਰ ਬੁਲਾ ਕੇ ਇੱਥੇ ਹੀ ਤਿਆਰ ਕਰ ਲਈਆਂ। ਆਹ ਤੁਸੀਂ ਦੇਖ ਸਕਦੇ ਹੋ ਜੀ।
ਬਿਲਕੁਲ ਕੱਚੇ ਮਕਾਨ ਤਿਆਰ ਹੋਣੇ ਆ।
ਹਾਂ, ਚਾਰ ਚੁਫੇਰੇ ਬਾਈ ਦਾ ਇਹ ਝੀਲਾਂ ਦੀ ਤਰ੍ਹਾਂ ਟੋਏ ਪੱਟੇ ਆ ਜਾਂ ਖੱਡੇ ਕੱਢੇ ਆ ਤੇ ਇਹਦੇ 'ਚ ਪਾਣੀ ਛੱਡਣਾ ਜੀ ਤੇ ਇਹਦੇ ਵਿੱਚ ਬਣਾਉਣਾ ਚਾਰ ਚੁਫੇਰੇ ਪਾਣੀ ਦੇ ਅੰਦਰ। ਤੇ ਆਹ ਪਿੱਲਰ ਆ ਗਏ ਜੀ, ਇਹ ਰਸਤੇ ਵਾਸਤੇ ਜਾਂ ਪੁਲ ਬਣਾਉਣਾ, ਪੁਲ ਦੇ ਰਾਹੀਂ ਜਾਇਆ ਜਾਇਆ ਕਰੂ। ਤੇ ਇੱਥੇ ਬਾਈ ਜੀ ਨੇ ਖਾਣ ਪੀਣ ਵਾਲੀਆਂ ਕੰਟੀਨਾਂ ਬਣਾਉਣੀਆਂ ਡੋਡੀ ਡਿਜ਼ਾਈਨਾਂ ਤੇ, ਹਲੇ ਤਿਆਰੀ ਹੋ ਰਹੀ ਆ। ਜਦੋਂ ਤਿਆਰ ਹੋ ਗਿਆ ਉਹ ਵੀ ਤੁਹਾਨੂੰ ਦਿਖਾਵਾਂਗੇ। ਕੇਰਾਂ ਸ਼ੁਰੂਆਤੀ ਦੌਰ 'ਚ ਤੁਸੀਂ ਦੇਖ ਸਕਦੇ ਹੋ ਜੀ ਕੰਮ ਚੱਲ ਰਿਹਾ। ਤਾਰ ਜੀ ਪੁਲ ਬਣਾ ਕੇ ਜੀ ਤੇ ਮਟੀਰੀਅਲ ਜਾ ਰਿਹਾ, ਕੰਮ ਚੱਲ ਰਿਹਾ। ਤੇ ਅਸਲੀ ਸਹੀ ਪੁਲ ਤਾਂ ਆ ਪਿੱਲਰਾਂ ਤੇ ਬਣਾਉਣਾ ਗਾ ਜੀ, ਜਦੋਂ ਤਿਆਰ ਹੋ ਗਿਆ। ਇੱਥੇ ਚਾਰ ਚੁਫੇਰੇ ਬਾਈ ਨੇ ਪਾਣੀ ਛੱਡਣਾ ਝੀਲਾਂ ਦੀ ਤਰ੍ਹਾਂ। ਸੋ ਬਾਈ ਦਾ ਬਹੁਤ ਸੋਹਣਾ ਉਪਰਾਲਾ ਹੈ।
ਆਹ ਦੇਖ ਬੂਟਾ ਸਿਆਂ।
ਹਾਂ।
ਐ ਕੱਚੀਆਂ ਇੱਟਾਂ ਚਿਣ ਕੇ ਫੇਰ ਇਹਦੇ ਤੇ ਗੋਹਾ ਮਿੱਟੀ ਫੇਰ ਕੇ ਟਿਕਾ ਕੇ ਐ ਬਣਾਉਣਾ ਹੈ, ਜਿਵੇਂ ਪੁਰਾਣੇ ਜ਼ਮਾਨੇ ਵਾਲਾ।
ਹਾਂ।
ਪੁਰਾਣਾ ਜ਼ਮਾਨਾ ਹੁਣ ਲੋਕਾਂ ਦੇ ਹੌਲੀ ਹੌਲੀ ਯਾਦ ਆਉਣ ਲੱਗ ਗਿਆ ਜਿਵੇਂ ਜਿਵੇਂ।
ਹੂੰ। ਨਵਾਂ ਤਾਂ ਦੇਖ ਲਿਆ ਜੀ, ਹੁਣ ਨਵੇਂ ਤੋਂ ਵਾਪਸ ਪੁਰਾਣੇ ਨਹੀਂ ਜਾ ਰਹੇ। ਹਾਂ।
ਇਹ ਜਿਵੇਂ ਬਰਗਰ ਬੁਰਗਰ ਬਣਾਉਣੇ ਆ ਜਾਂ ਕੋਈ ਕੋਈ ਵੀ ਚੀਜ਼ ਭੱਠੀ ਦਾ ਕੰਮ ਤਿਆਰ ਕਰਨਾ ਹੈ, ਉਹ ਇਹਦੇ ਵਾਸਤੇ ਇਹ ਭੱਠੀਆਂ ਤਿਆਰ ਕੀਤੀਆਂ ਬਾਈ ਨੇ।
ਹਾਂਜੀ ਹਾਂਜੀ। ਇਹ ਜਮਾ ਕੱਚੀਆਂ ਇੱਟਾਂ ਤੋਂ ਤਿਆਰ ਕੀਤਾ ਬਾਈ ਨੇ, ਹਲੇ ਇਹ ਪਕਾਈਆਂ ਨਹੀਂ ਜੀ, ਕੱਚੀ ਮਿੱਟੀ ਦੀਆਂ ਹੀ ਆ। ਦੇਖੋ, ਇਹ ਕਾਊਂਟਰ ਬਣਾਉਣਾ ਉੱਪਰ, ਹਲੇ ਸ਼ੈੱਡ should ਪਾਉਣਾ ਜੀ, ਹਲੇ ਤਿਆਰੀ ਚੱਲ ਰਹੀ ਹੈ। ਦੇਖੋ ਜੀ, ਗੋਲ ਕਾਊਂਟਰ ਬਣਾਉਣਾ ਬਾਈ ਜੀ ਨੇ।
ਆਹ ਸਟਾਰ ਉਹ ਰੋਟੀ ਵਾਲੀ ਸਟਾਲ ਬਣਨੀ ਹੈ ਮਹਾਰਾਜ ਜੀ ਆਹ।
ਨਾ ਇਹ ਅੱਛਾ, ਉਹ ਰੋਟੀ ਵਾਲੀ ਵਾਸਤੇ ਸਟਾਲ ਬਣਾਉਣੀ ਆ। ਹਾਂਜੀ।
ਮੱਕੀ ਮੁੱਕੀ ਦੀ ਰੋਟੀ ਕਹਿੰਦੇ
ਇੱਥੇ ਬਰਗਰ ਪੀਜ਼ਾ ਚੱਲੂਗਾ।
ਅੱਛਾ, ਆਹ ਗੋ- ਹਾਂ।
ਆਹ ਗੋਲ ਸਟਾਲ ਬਰਗਰ ਪੀਜ਼ੇ ਵਾਲੀ ਹੈ।
ਅੱਛਾ।
ਇਦੋਂ ਅੱਗੇ ਚਿਕਨ।
ਅੱਛਾ, ਉਹ ਤੋਂ ਬਾਅਦ ਚਿਕਨ ਵਾਸਤੇ ਇਸ ਤਰ੍ਹਾਂ।
ਹਾਂਜੀ।
ਤੇ ਇੱਧਰ ਹੀ
ਬਾਕੀ ਇਧਰ ਮਠਿਆਈਆਂ ਮਠਾਈਆਂ ਜਾਂ ਕੋਈ ਹੋਰ ਜਿਵੇਂ ਵੀ ਲੋਟ ਲੱਗਿਆ ਕੋਈ।
ਹਾਂ, ਇਸ ਤਰ੍ਹਾਂ ਇਹ ਪੰਜ ਘੰਟੇ। ਹਾਂਜੀ, ਪਿੱਛੇ ਉਹ ਬਾਈ ਕਹਿੰਦਾ ਵੀ ਗਰਾਊਂਡ ਬਣਾ ਦੇਣਾ ਵਧੀਆ, ਬੱਚਿਆਂ ਨੂੰ ਖੇਡਣ ਵਾਸਤੇ ਝੂਲੇ ਵਗੈਰਾ ਵੀ ਲਾਉਣੇ ਆ।
ਹਾਂ, ਸਵਿਮਿੰਗ ਬਣਨਾ ਉਹਦੇ ਵਿੱਚ।
ਤੇ ਹਾਂ, ਪੂਰਾ ਐਂਟਰਟੇਨਮੈਂਟ ਦਾ ਸਾਧਨ ਬਣਾਉਣਾ ਖਾਣ ਪੀਣ ਦੇ ਨਾਲ ਨਾਲ।
ਚੰਡੀਗੜ੍ਹ ਯਾਰ ਜਾਣ ਦੀ ਲੋੜ ਨਹੀਂ ਪੈਣੀ।
ਹਾਂ।
ਚੰਡੀਗੜ੍ਹ ਇੱਥੇ ਹੀ ਬਣਾ ਦੇਣਾ ਬਾਈ ਨੇ।
ਇੱਥੇ ਹੀ ਝੀਲ ਬਣਾਉਣੀ ਆ ਨਾ।
ਗੁਰਸ਼ੇਰ ਨੇ ਨਾ ਇੱਥੇ ਬਣਾਉਣਾ ਇਹ।
ਹਾਂ, ਸੋ ਬਾਈ ਦੀ ਬਹੁਤ ਸੋਹਣੀ ਸੋਚ ਆ। ਤੇ ਬਾਈ ਜੀ ਅੱਜ ਆਪ ਹੈ ਨਹੀਂ ਗੇ, ਗਏ ਵੇ ਆ, ਨਹੀਂ ਤਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨੀ ਸੀ। ਸੋ ਬਹੁਤ ਸੋਹਣਾ ਆਪਣੇ ਏਰੀਏ ਵਾਸਤੇ ਦੂਰ ਦੂਰ ਤੱਕ ਇਹ ਲੋਕ ਦੇਖਣ ਆਇਆ ਕਰਨਗੇ ਇਹ ਚੀਜ਼ ਨੂੰ।
ਖੇਡ ਮੈਦਾਨ ਸਾਰਾ, ਮੂਹਰੇ ਮਕੈਨਿਕ ਗੱਡੀਆਂ ਵਾਸਤੇ, ਸਾਰੀ ਗੱਡੀ ਗੁੱਡੀ ਸੈੱਟ ਕਰਾਉਣ ਨੂੰ।
ਹਾਂ। ਤੇ ਹਾਂ
ਕੋਈ ਇੱਥੇ ਸਰਵਿਸ ਸਟੇਸ਼ਨ ਤੇ ਗੱਡੀ ਧਵਾਵੇ ਰਾਤ ਨੂੰ, ਰਾਤ ਨੂੰ ਗੱਡੀ ਘਲਿਆਰੇ।
ਹਾਂ, ਇੱਕ ਟਰੱਕਾਂ ਵਾਲਿਆਂ ਵਾਸਤੇ ਵੀ ਬਾਈਆਂ ਦਾ ਸੱਚ ਕਿਵੇਂ ਸਹੂਲਤ ਬਣਾਉਣੀ ਆ ਜੀ?
ਹਾਂ, ਉਹ ਆਂਦੇ ਵੀ ਜੀ ਇੱਥੇ ਹੀ ਗੱਡੀ ਖੜੂਗੀ, ਇੱਥੇ ਹੀ ਸਾਡਾ ਪਹਿਰਾ ਹੋਊਗਾ, ਕਿਸੇ ਦੀ ਕੋਈ ਚੀਜ਼ ਕਿਤੇ ਨਹੀਂ ਹਿੱਲੂਗੀ।
ਆ ਬਈ ਇਹਨਾਂ ਇਹਨਾਂ ਦੀ ਜ਼ਿੰਮੇਵਾਰੀ ਹੋਊ ਨਾ ਜੀ।
ਪੂਰਾ ਬਹੁਤ ਵਧੀਆ ਸਟਰੋਂਗ ਕੰਮ, ਸਾਰੀ ਜ਼ਿੰਮੇਵਾਰੀ ਇਹਨਾਂ ਦੀ।
ਹਾਂ, ਨਾਲੇ ਦੱਸਦੇ ਸੀਗੇ ਜੀ ਨਹਾਉਣ ਧੋਣ ਵਾਸਤੇ।
ਕਿਸੇ ਨੇ ਗੱਡੀ ਧਵਾਉਣੀ ਆ ਗੱਡੀ ਧਵਾਓ, ਕਿਸੇ ਨੇ ਮੂਹਰੇ, ਉਹ ਕਹਿੰਦੇ ਜਦੋਂ ਮੂਹਰੇ ਉੱਥੇ ਤੇ ਆਪਾਂ ਕੱਢਾਂਗੇ ਦੁਕਾਨਾਂ ਮੂਹਰੇ, ਉਹਦੇ ਵਿੱਚ ਟਾਇਰਾਂ ਵਾਲਾ ਵੱਖਰਾ, ਕਾਰਾਂ ਦਾ ਮਕੈਨਿਕ ਵੱਖਰਾ, ਗੱਡੀਆਂ ਦਾ ਠੀਕ ਕਰਨ ਵਾਲਾ, ਸਾਰੇ ਤਰ੍ਹਾਂ ਦੇ ਇੱਥੇ ਹੀ ਸਹੂਲਤ ਦੇਵਾਂਗੇ ਅਸੀਂ।
ਹਾਂ, ਸਾਰੀਆਂ ਸਹੂਲਤਾਂ ਦੇਣੀਆਂ।
ਹਾਂ, ਹਜੇ ਤਾਂ ਕੁਛ ਵੀ ਨਹੀਂ, ਹਜੇ ਤਾਂ ਸ਼ੁਰੂਆਤ ਹੀ ਹੈ।
ਅਤੇ ਹਾਂ, ਬਾਕੀ ਬਾਈਆਂ ਦੇ ਪਿੱਛੇ ਸਬਜ਼ੀਆਂ ਵੀ ਅਸੀਂ ਆਪਦੀਆਂ ਹੀ ਉਗਾਇਆ ਕਰਾਂਗੇ, ਇੱਥੇ ਹੀ ਤਿਆਰ ਕਰਕੇ ਤਾਜ਼ੀਆਂ ਸਬਜ਼ੀਆਂ ਅਤੇ ਹੋਰ ਖਾਣ ਪੀਣ ਦਾ ਸਮਾਨ ਇੱਥੇ ਹੀ ਤਿਆਰ ਕਰਿਆ ਕਰਾਂਗੇ ਬਾਈਆਂ ਦੇ, ਸਭ ਨੂੰ ਛਕਾਇਆ ਕਰਾਂਗੇ।
ਹਾਂ ਹਾਂ, ਆਪਦੀ ਜ਼ਮੀਨ ਹੈ।
ਬਾਕੀ
ਹਾਂ, ਜਦੋਂ ਇਹਦੇ 'ਚ ਪਾਣੀ ਭਰ ਗਿਆ ਨਾ, ਝੀਲਾਂ ਦੀ ਤਰ੍ਹਾਂ ਤਿਆਰ ਹੋ ਗਿਆ, ਅਸਲ ਤਾਂ ਉਦੋਂ ਬਣਨਾ ਇਹ।
ਹਾਂ ਹਾਂ। ਸੋ ਤੁਹਾਨੂੰ ਇਹ ਬਾਈ ਜੀ ਦਾ ਉਪਰਾਲਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਪ੍ਰੋਜੈਕਟ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਤਾਂ ਕਿ ਹੋਰ ਭਰਾਵਾਂ ਤਾਈਂ ਵੀ ਪਹੁੰਚ ਸਕੇ। ਸੋ ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।